ਕਿ ਉਹ ਸਾਰੀ ਚੀਜ਼ ਨੂੰ ਹੁਣ ਇਹ ਨਾ ਸਮਝਿਆ ਜਾਵੇ ਕਿ ਉਦੋਂ BJP ਦੇ ਇਸ਼ਾਰੇ ਦੇ ਉੱਤੇ ਤੁਸੀਂ ਸਾਰਾ ਕੁਝ ਕੀਤਾ?
ਲੋਚਦੇ ਤਾਂ ਦਿਨ ਰਾਤ ਅਸੀਂ ਹੈਗੇ ਆ ਕਿ ਸਾਡਾ BJP ਨਾਲ ਸਮਝੌਤਾ ਹੋ ਜੇ ਤੇ ਜਿਹੜੀ ਹੈਗੀ ਆ ਸਾਡੀ ਬੇੜੀ ਪਾਰ ਲੱਗ ਜੇ, ਪਰ ਉਹ ਅਸੀਂ ਵੈਸੇ ਬਾਹਰੋਂ ਅਸੀਂ ਨਿੰਦਾ ਭੰਡੀ ਪ੍ਰਚਾਰ ਕਰਦੇ ਹਾਂ, ਨਹੀਂ ਕਰਨਾ ਚਾਹੀਦਾ। ਮੈਂ ਇਸੇ ਕਰਕੇ ਤੁਹਾਨੂੰ ਵੀ ਬੇਨਤੀ ਕਰਦਾ ਵੀ ਅਤੀਤ ਵਾਲੇ ਸਵਾਲ ਨਾ ਕਰੋ, ਛੱਡੋ, ਹੁਣ ਆਪਾਂ ਗਾਂਹ ਵਧੀਏ। ਆਪਾਂ ਕਹਿੰਦੇ ਅੱਗ ਲੈਣ ਆਈ ਤੇ ਚੁੱਲ੍ਹਾ ਹੀ ਮੱਲ ਬੈਠੀ, ਹੈ ਨਾ? ਉਸ ਗੱਲ ਵਾਂਗੂ ਜੋ ਕੁਝ ਹੋਇਆ ਹੁਣ ਨਾ ਤਾਂ ਤੁਸੀਂ ਨਿਆਣੇ ਹੋ ਤੇ ਨਾ ਕੋਈ ਮੈਂ ਦੁਬਾਰਾ ਦੁਹਰਾਉਣਾ ਚਾਹੁੰਦਾ।
ਤੁਹਾਨੂੰ ਲੱਗਦਾ ਨਹੀਂ ਕਿ ਵੀ ਜਿਹੜੇ ਵੀ ਅਕਾਲੀ ਦਲ ਜਾਂ ਪੰਥਕ ਸਿਆਸਤ ਦਾ ਨੁਕਸਾਨ ਹੋਇਆ ਤੁਹਾਡੇ ਉਹ ਸਟੈਪ ਦੇ ਨਾਲ ਫਿਰ, ਜਾਂ ਜਿਹੜੀ ਸੁਧਾਰ ਲਹਿਰ ਚਲਾਈ, ਉਸ ਤੋਂ ਬਾਅਦ ਭਰਤੀ ਕੀਤੀ, ਭਰਤੀ ਕਰਨ ਦੇ ਵਿੱਚ ਤਾਂ ਤੁਹਾਡਾ ਬਹੁਤ ਵੱਡਾ ਹੱਥ ਸੀ, ਤੁਸੀਂ ਸਾਰੀ ਚੀਜ਼ ਨੂੰ ਪਿੱਛੋਂ ਮੈਨੇਜ ਕਰ ਰਹੇ ਸੀ, ਅਸੀਂ ਅੱਖਾਂ ਨਾਲ ਵੇਖਿਆ।
ਦੇਖੋ, ਇੱਕ ਗੱਲ ਹੈ ਕਿ ਪੰਥ ਨੂੰ ਠੀਕ ਕਰਨ ਲਈ ਕੋਸ਼ਿਸ਼ ਕੀਤੀ ਔਰ ਆਖਰੀ ਦਮ ਤੱਕ ਕੀਤੀ ਜਿੰਨੀ ਕਰ ਸਕਦਾ ਸੀ, ਤੇ ਅੱਜ ਮੇਰਾ ਖਿਆਲ ਹੈ ਕਿ ਮੈਂ ਅਕਾਲੀ ਸਿਆਸਤ ਨੂੰ ਛੱਡ ਕੇ ਆ ਗਿਆ ਤੇ ਨਾ ਬਾਰ-ਬਾਰ ਕੁਰੇਦੀਏ, ਮਤਲਬ ਜੇ ਕਿਸੇ ਮੇਰੇ
ਕਿਹਾ ਜਾਵੇ ਕਿ ਚਰਨਜੀਤ ਸਿੰਘ ਬਰਾੜ ਪੰਥਕ ਨਹੀਂ ਰਿਹਾ?
ਨਹੀਂ, ਚਲੋ ਇਹ ਤਾਂ ਤੁਸੀਂ ਤਾਂ ਜੋ ਮਰਜ਼ੀ ਬੋਲੋ ਭਾਈ, ਤੁਹਾਡੇ ਤਾਂ ਮੈਂ ਕੋਈ ਮੂੰਹ ਨਹੀਂ ਫੜ ਲੈਂਦਾ।
ਤੁਸੀਂ ਕਹਿੰਦੇ ਹੋ ਕਿ ਭਾਜਪਾ ਦੇ ਨਾਲ ਅਸੀਂ ਲੋਚਦੇ ਹਾਂ, ਕੀ ਉਹ ਇਕੱਲਾ ਸੁਖਬੀਰ ਸਿੰਘ ਬਾਦਲ ਲੋਚਦੇ ਨੇ ਜਾਂ ਇੱਧਰ GianiHarpreetSingh ਹੋਣੀ ਵੀ ਲੋਚਦੇ ਸੀ?
ਸਾਰੇ A to Z, ਮੈਂ ਕਿਸੇ ਦੀ ਗੱਲ ਨਾ ਲੈ ਕੇ ਦੱਸਣਾ ਨਹੀਂ ਚਾਹੁੰਦਾ, A to Z ਸਾਰੇ ਹੀ ਸੋਚਦੇ ਆ ਕਿ ਜੇ ਹੋ ਜੇ ਤਾਂ ਸ਼ਾਇਦ ਬੇੜੀ ਬੰਨੇ ਲੱਗ ਜੇ, ਹੈ ਨਾ? ਪਰ ਫਿਰ ਮਤਲਬ ਫਿਰ ਸਾਨੂੰ ਡਾਇਰੈਕਟ ਇਹਨਾਂ ਨਾਲ ਜੁੜਨ 'ਚ ਕੀ ਇਤਰਾਜ਼ ਹੋਣਾ ਚਾਹੀਦਾ ਕਿਸੇ ਨੂੰ?
ਪਰ ਤੁਹਾਡੀਆਂ ਚਰਚਾਵਾਂ ਹੋਰ ਪਾਰਟੀਆਂ 'ਚ ਜਾਣ ਦੀਆਂ ਵੀ ਆਉਂਦੀਆਂ ਰਹੀਆਂ, ਵਾਰਸ ਪੰਜਾਬ ਦੀ 'ਚ ਜਾਣ ਦੀਆਂ ਆਉਂਦੀਆਂ ਰਹੀਆਂ, ਅਕਾਲੀ ਦਲ 'ਚ ਵਾਪਸ ਜਾਣ ਦੀਆਂ ਆਉਂਦੀਆਂ ਰਹੀਆਂ, ਤੁਹਾਨੂੰ ਅਪਰੋਚ ਹੋਈਆਂ?
ਮੈਂ ਇੱਕ ਗੱਲ ਕਹਾਂ ਕਿ 90 ਦਿਨਾਂ ਦੇ ਵਿੱਚ ਕਿਸੇ ਨੂੰ ਬਹੁਤਾ ਪਤਾ ਨਹੀਂ ਲੱਗਿਆ, ਭੁਲੇਖਾ ਜਾ ਰਿਹਾ। ਜਿਸ ਦਿਨ ਮੈਂ ਅਸਤੀਫਾ ਦੇਤਾ, ਕੱਲ੍ਹ ਦਾ ਤਾਂ ਮੇਰਾ ਫੋਨ ਵੀ ਕਮਲਾ ਹੋ ਗਿਆ ਤੇ ਮੈਂ ਵੀ ਕਮਲਾ ਕਰਤਾ। ਔਰ ਮੈਂ ਤੁਸੀਂ ਅੰਦਾਜ਼ਾ ਲਾਓ, ਮੈਂ ਰਾਤ ਘਰੋਂ ਬਾਹਰ ਸੁੱਤਾ।
ਕਮਿਟਮੈਂਟ ਕੀ ਹੋਈ ਆ?
ਟਿਕਟਾਂ ਟੁਕਟਾਂ ਦਾ ਲਾਲਚ ਜਿਹੜਾ ਨਾ ਵੈਸੇ ਹੁੰਦਾ ਤਾਂ ਹੈ ਵੀ ਚੱਲ ਬੁੱਢੇ ਹੋਇਆਂ ਨੂੰ ਪੈਨਸ਼ਨ ਪੁਨਸ਼ਨ ਕੰਮ ਆਉਂਦੀ ਹੈ, ਤਹਿਸੀਲਦਾਰੀ ਵਾਲੀ ਵੀ ਛੱਡ ਲਈ ਮੈਂ ਤਾਂ, ਇੰਨਾ ਕੁ ਤਾਂ ਹੈਗਾ ਮਨ 'ਚ ਮਲਾਲ ਵੀ ਕੋਈ ਪੈਨਸ਼ਨ ਆਉਂਦੀ ਰਹਿੰਦੀ ਚੰਗਾ ਸੀ।
ਪੰਥ ਦੀ ਕੋਈ, ਬੰਦੀ ਸਿੰਘਾਂ ਦੀ ਕੋਈ, ਪੰਜਾਬ ਨੂੰ ਹੋਰ ਇਹੋ ਜਿਹੀ ਕੋਈ ਨਹੀਂ ਹੋਈ ਹੈ?
ਸਾਰੀਆਂ ਗੱਲਾਂ ਹੋਈਆਂ। ਮੈਂ ਅੱਜ ਕੋਈ ਗੱਲ ਉਹਨੂੰ ਆਪਦੇ ਇਕੱਲੇ ਦੇ ਖਾਤੇ ਪਾਵਾਂ, ਸਾਰੀ ਲੀਡਰਸ਼ਿਪ ਹੀ ਗੱਲ ਕਰਦੀ ਆ।
ਜਿਹੜੇ ਚਰਨਜੀਤ ਬਰਾੜ ਕਹਿੰਦੇ ਸੀ ਸਿਧਾਂਤਾਂ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਸਿਧਾਂਤਾਂ ਤੋਂ ਬਾਦਲ ਪਰਿਵਾਰ ਥਿਰਕ ਰਿਹਾ ਹੈ, ਬਾਦਲ ਦੀ ਪਾਰਟੀ ਥਿਰਕ ਰਹੀ ਹੈ, ਜਾਂ ਉਸ ਤੋਂ ਬਾਅਦ ਹੁਣ ਜਿਹੜੀ ਸਿਧਾਂਤਾਂ ਦੇ ਤੁਸੀਂ ਜ਼ਿਕਰ ਆਪਣੇ ਪ੍ਰੈਸ ਅਸਤੀਫੇ ਦੇ ਵਿੱਚ ਵੀ ਕੀਤਾ, ਉਹ ਸਿਧਾਂਤਾਂ ਦਾ ਹੁਣ ਕਿਵੇਂ ਮੰਨਿਆ ਜਾਵੇ? ਜਿਹੜੇ ਚਰਨਜੀਤ ਸਿੰਘ ਬਰਾੜ ਹੁਣ ਸਿਧਾਂਤਾਂ ਤੇ ਹੈਗੇ ਆ ਫਿਰ ਆਪ?
ਅੱਜ ਜਿਹੜੇ ਸਿਧਾਂਤ ਆ ਉਹ ਭਾਰਤੀ ਜਨਤਾ ਪਾਰਟੀ ਦੇ ਚੱਲਣਗੇ। ਇਸੇ ਕਰਕੇ ਮੈਂ ਅਕਾਲੀ ਪੋਲਿਟਿਕਸ ਨੂੰ ਪਿੱਛੇ ਛੱਡ ਕੇ ਆਇਆ ਤੇ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰੂੰਗਾ, ਗੱਲ ਕਿੰਨੀ ਵਧੀਆ BJP 'ਚ ਕਿਵੇਂ ਆਏ ਤੇ ਕੀ ਅੱਗੇ ਹੋ ਸਕਦਾ, ਉਹ ਕਰਦੇ ਕਰਦੇ ਤੁਸੀਂ ਪਿੱਛੇ ਖਾਤੇ 'ਚ ਮੈਨੂੰ ਫੇਰ ਸਿੱਟ ਲੈਂਦੇ ਆ, ਹਨਾ?
ਪਰ ਤੁਸੀਂ ਲੱਗਦਾ ਨਹੀਂ ਵੀ ਤੁਸੀਂ ਜਿਹੜੀ ਸੁਖਬੀਰ ਸਿੰਘ ਬਾਦਲ ਹੋਣੀ ਕਹਿ ਰਹੇ ਸੀ, ਉਹ ਸਾਰੀਆਂ ਗੱਲਾਂ ਤੇ ਠੱਪਾ ਲਾਤਾ ਫਿਰ ਅੱਜ?
ਦੇਖੋ, ਦੋ ਗੱਲਾਂ ਹੈ। ਮੇਰਾ ਐਦੂੰ ਪਹਿਲਾਂ ਕਿਸੇ ਨਾਲ ਹੋਵੇ ਤੇ ਮੈਂ ਤਾਂ ਸਹੁੰ ਖਾਣ ਨੂੰ ਵੀ ਤਿਆਰ ਹਾਂ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਿਓ ਕਿ ਮੇਰਾ ਕਿਸੇ ਨਾਲ ਕੋਈ ਵਾਸਤਾ ਇਸ ਪਾਸੇ ਨਹੀਂ ਸੀਗਾ। ਉਹਨਾਂ ਨੇ ਮੇਰਾ ਕਦੇ ਨਹੀਂ ਕਿਹਾ ਵੀ ਇਹ BJP ਦਾ ਚੁੱਕਿਆ ਹੋਇਆ। ਉਹ ਜੇ ਕਿਸੇ ਹੋਰ ਨੂੰ ਕਹਿੰਦੇ ਹੋਣਗੇ। ਤੇ ਮੈਂ ਤੁਹਾਨੂੰ ਇਹ ਵੀ ਯਕੀਨ ਤੇ ਭਰੋਸਾ ਦਿਵਾਉਣਾ, ਦੇਖੋ ਦੋ ਗੱਲਾਂ, ਜੇ ਮੈਂ ਅਕਾਲੀ ਪੋਲਿਟਿਕਸ ਨੂੰ ਪਿੱਛੇ ਛੱਡ ਆਇਆ ਤੇ ਬਾਰ-ਬਾਰ ਆਪਾਂ ਉਹਨਾਂ ਦੀ ਗੱਲ ਕਿਉਂ ਕਰਦੇ ਆ? ਉਹ ਵਸਦੇ ਰਹਿਣ, ਉਹ ਆਬਾਦ ਰਹਿਣ, ਉਹ ਤਕੜੇ ਰਹਿਣ।
ਜਿਹੜੇ ਦੋਸ਼ ਲੱਗਦੇ ਆ BJP ਦੇ ਉੱਤੇ ਕਿ BJP ਜਿਹੜੇ ਆ ਪੰਥਕ ਸਿਆਸਤ ਨੂੰ ਜਿਹੜਾ ਜਾਂ ਕਹਿ ਲਿਆ ਜਾਵੇ ਕਿ ਜਿਹੜੇ ਗੁਰਦੁਆਰਿਆਂ ਦਾ ਜਿਹੜੇ ਪ੍ਰਬੰਧ ਆ ਉਹਨਾਂ ਦੇ ਉੱਤੇ ਕਬਜ਼ਾ ਕਰ ਰਹੇ ਨੇ, ਇਹ ਲਗਾਤਾਰ ਸਵਾਲ ਜਾਂ ਦੋਸ਼ ਜਿਹੜੇ ਲੱਗਦੇ ਰਹੇ ਨੇ, ਉਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਮੈਂ ਆਉਣ ਵਾਲੇ ਦਿਨਾਂ 'ਚ ਨਾ ਕਾਫੀ ਖੁੱਲ੍ਹ ਕੇ ਗੱਲਾਂ ਕਰਾਂਗੇ ਆਪਾਂ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ kulwindersinghchhaleri। ਪੰਜਾਬ ਦੇ ਵਿੱਚ ਜਿਹੜਾ ਮੌਸਮ ਦਾ ਪਾਰਾ ਹੈ ਉਹ 0 ਡਿਗਰੀ ਸੈਲਸੀਅਸ ਤੱਕ ਚਲਿਆ ਗਿਆ, ਹੇਠਾਂ ਡਿੱਗਿਆ। ਪਰ ਜਦੋਂ ਹੀ ਖਬਰ ਆਉਂਦੀ ਹੈ ਕਿ ਭਾਜਪਾ ਦੇ ਵਿੱਚ ਜਿਹੜਾ ਨੇ ਵੱਡੇ ਚਾਰ ਲੀਡਰ ਜਿਹੜੇ ਆ ਉਹ ਸ਼ਾਮਲ ਹੋਣ ਜਾ ਰਹੇ ਨੇ, ਤਾਂ ਸਿਆਸੀ ਪਾਰਾ ਅਸਮਾਨੀ ਚੜ੍ਹਿਆ। ਤਾਂ ਚਰਨਜੀਤ ਸਿੰਘ ਬਰਾੜ ਹੋਣੀ ਸਾਡੇ ਨਾਲ ਮੌਜੂਦ ਨੇ, ਜੋ ਕਿ ਅਕਾਲੀ ਦਲ ਦੇ ਵੱਡੇ ਲੀਡਰ ਰਹੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਜੋ ਕਿ ਉਪ ਜਿਹੜਾ ਮੁੱਖ ਮੰਤਰੀ ਸੀਗੇ ਆਪਣੀ ਸਰਕਾਰ ਦੇ ਵਿੱਚ, ਉਹਨਾਂ ਦੇ OSD ਰਹੇ। ਉਸ ਤੋਂ ਬਾਅਦ ਜਦੋਂ ਦੂਜਾ ਧਿਰ ਖੜੀ ਹੁੰਦੀ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚੋਂ, ਤਾਂ ਉਹ ਜਿਹੜੀ ਧਿਰ ਜਿਹੜੀ ਸ਼ੁਰੂ ਕਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਭ ਤੋਂ ਪਹਿਲਾ ਨਾਮ ਆਉਂਦਾ ਚਰਨਜੀਤ ਸਿੰਘ ਬਰਾੜ ਹੋਣਾ ਦਾ ਨਾਮ ਆਉਂਦਾ। ਚਰਨਜੀਤ ਸਿੰਘ ਬਰਾੜ ਸਾਡੇ ਨਾਲ ਮੌਜੂਦ ਨੇ। ਬਰਾੜ ਸਾਹਿਬ, ਸਿਹਤ ਠੀਕ ਹੈ ਜੀ ਹੁਣ?
ਕਾਫੀ ਠੀਕ ਹੈ ਜੀ, ਆਇਆ ਤਾਂ ਸੀ ਥੋੜ੍ਹਾ ਬੁਖਾਰ, ਪਰ ਠੀਕ ਹੈ।
ਅੱਜ ਤੁਸੀਂ ਭਾਜਪਾ ਸ਼ਾਮਲ ਹੋ ਗਏ, ਵਧਾਈਆਂ। ਕਾਰਨ ਕੀ ਰਹੇ ਭਾਜਪਾ 'ਚ ਆਉਣ ਦੇ?
ਮੇਰਾ ਖਿਆਲ ਹੈ ਮੈਂ ਜਿਹੜਾ ਮੇਰਾ ਪੱਤਰ ਸੀ ਉਹ ਬੜਾ ਸੈਲਫ ਸਪੀਕਿੰਗ ਜਿਹਾ ਸੀਗਾ, ਇਸ ਕਰਕੇ ਬਾਰ-ਬਾਰ ਉਸ ਗੱਲ ਨੂੰ ਦੁਹਰਾਈਏ ਤਾਂ ਪੁਰਾਣੇ ਸੱਜਣਾ ਦਾ ਵੀ ਕੋਈ ਬਹੁਤਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਮਨ ਬਣਿਆ ਉਹ ਥਾਂ ਦੇ ਉੱਤੇ ਜੇ ਨਹੀਂ ਗੱਲ ਚੰਗੀ ਲੱਗੀ ਤੇ ਇੱਥੇ ਆ ਗਏ।
ਪੁਰਾਣੇ ਸੱਜਣਾਂ ਨੇ ਤੁਹਾਡਾ ਨੁਕਸਾਨ ਕੀਤਾ ਕਿ ਨਹੀਂ ਕੀਤਾ?
ਨਹੀਂ, ਪਰਮਾਤਮਾ ਨੁਕਸਾਨ ਜਿਹੜਾ ਹੈਗਾ ਪਰਮਾਤਮਾ ਨਾ ਕਰੇ, ਬਾਕੀ ਨੁਕਸਾਨ ਛੋਟੇ ਵੱਡੇ ਚੱਲਦੇ ਰਹਿੰਦੇ, ਉਹਦੇ ਨਾਲ ਕੀ ਫਰਕ ਪੈਂਦਾ।
ਬਰਾੜ ਸਾਹਿਬ, ਅੰਦਰ ਵੈਸੇ ਕੋਈ ਗੱਲ ਕੀ ਸੀ ਆਖਰਕਾਰ ਤੁਹਾਨੂੰ ਪਾਰਟੀ ਜਿਹੜੀ ਪੁਨਰ ਸੁਰਜੀਤ ਦੇ ਵਿੱਚ ਵੀ ਤੁਸੀਂ ਭਰਤੀ ਤੁਸੀਂ ਕਰਦੇ ਹੋ, ਜਿਹੜੀ ਸੁਧਾਰ ਲਹਿਰ ਸ਼ੁਰੂ ਹੁੰਦੀ ਹੈ ਉਹਦਾ ਬੂਟਾ ਲਾਉਂਦੇ ਤੁਸੀਂ ਹੋ, ਤੇ ਤੁਸੀਂ ਅੱਜ ਭਾਜਪਾ ਦੇ ਵਿੱਚ ਆ ਕੇ ਬਹਿ ਗਏ।
ਅਸਲ ਉਹ ਪਿੰਡਾਂ 'ਚ ਨਾ ਆਪਣੇ ਕਹਾਵਤ ਚੱਲਦੀ ਹੈ, ਉਹ ਆਫਟਰ ਆਲ ਕਿਤੇ ਤੋਂ ਬਣੀ ਹੋਣੀ ਹੈ ਨਾ, ਮੈਨੂੰ ਤਾਂ ਪਤਾ ਨਹੀਂ, ਪਰ ਮੈਂ ਸੁਣੀ ਜ਼ਰੂਰ ਹੈ, ਕਹਿੰਦੇ ਅੱਗ ਲੈਣ ਆਈ ਤੇ ਚੁੱਲ੍ਹਾ ਹੀ ਮੱਲ ਬੈਠੀ, ਹੈ ਨਾ। ਉਸ ਗੱਲ ਵਾਂਗੂ ਜੋ ਕੁਝ ਹੋਇਆ ਹੁਣ ਨਾ ਤਾਂ ਤੁਸੀਂ ਨਿਆਣੇ ਹੋ ਤੇ ਨਾ ਕੋਈ ਮੈਂ ਦੁਬਾਰਾ ਦੁਹਰਾਉਣਾ ਚਾਹੁੰਦਾ। ਇਸ ਕਰਕੇ ਅਤੀਤ ਜਿੰਨਾ ਵੀ ਰਿਹਾ ਚੰਗਾ ਰਿਹਾ, ਪਰਮਾਤਮਾ ਨੇ ਜਿਨ੍ਹਾਂ ਨਾਲ ਵੀ ਸਾਥ ਨਿਭਾਇਆ, ਚੰਗਾ ਨਿਭਾਇਆ। ਜੇ ਕੋਈ ਮੇਰੇ 'ਚ ਕਮੀ ਪੇਸ਼ੀ ਹੋਵੇ, ਮੈਂ ਇਸੇ ਕਰਕੇ ਉਹ ਲਾਈਨ ਲਿਖੀ ਸੀ ਕਿ ਮਤਲਬ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਇਸ ਕਰਕੇ ਮੈਂ ਤਾਂ ਆਪਣੇ ਆਪ ਨੂੰ ਹੀ ਕਹਿ ਦਿੰਦਾ ਭਾਈ ਵੀ ਮੈਂ ਚੰਗਾ ਨਹੀਂ ਹੈਗਾ। ਤੇ ਉਹ ਜਿੰਨਾ ਚਿਰ ਨਿਭ ਗਈ, ਜਿੰਨਾ ਚਿਰ ਉੱਥੇ ਬੈਠੇ ਰਹੇ ਵਧੀਆ ਸੀ, ਤੇ ਹੁਣ ਜੇ ਜਿੱਥੇ ਪ੍ਰਮਾਤਮਾ ਨੇ ਸੇਵਾ ਲੈਣੀ ਉੱਥੇ ਲੈ ਲੈਣਗੇ।
ਬਰਾੜ ਸਾਹਿਬ, ਥੋੜ੍ਹਾ ਜਿਹਾ ਪਿੱਛੇ ਜਾਣਾ ਚਾਹੁੰਦਾ। ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡਦੇ ਹੋ, ਤੁਸੀਂ ਉਸ ਤੋਂ ਬਾਅਦ ਸੁਧਾਰ ਲਹਿਰ ਸ਼ੁਰੂ ਹੋ ਜਾਂਦੀ ਹੈ, ਤੇ ਉਹ ਜਿਹੜੀ ਸਾਰੀ ਜਿਹੜੀ ਗੱਲਬਾਤ ਸੀ ਉਦੋਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਰਹੇ ਸੀ ਜੀ RSS ਜਾਂ BJP ਜਿਹੜੀ ਆ ਉਹ ਮਿਲ ਕੇ ਸਾਡੇ ਕਿਤੇ ਨਾ ਕਿਤੇ ਪਾਰਟੀ ਨੂੰ ਠੇਸ ਪਹੁੰਚਾਉਣਾ ਚਾਹੁੰਦਾ, ਕਹਿ ਲਿਆ ਜਾਵੇ ਕਿ ਖਤਮ ਕਰਨਾ ਚਾਹੁੰਦੀ ਹੈ। ਹੁਣ ਜਿਹੜੀ ਉਸ ਤੋਂ ਬਾਅਦ ਤੁਸੀਂ ਪੁਨਰ ਸੁਰਜੀਤ ਜਾਂ ਸੁਧਾਰ ਲਹਿਰ ਚਲਾਉਂਦੇ ਹੋ, ਪੁਨਰ ਸੁਰਜੀਤ ਜਿਹੜੀ ਬਣਦੀ ਹੈ ਜਾਂ ਜਿਹੜੀ ਭਰਤੀ ਸ਼ੁਰੂ ਹੁੰਦੀ ਹੈ, ਕਿ ਉਹ ਸਾਰੀ ਚੀਜ਼ ਨੂੰ ਹੁਣ ਇਹ ਨਾ ਸਮਝਿਆ ਜਾਵੇ ਕਿ ਉਦੋਂ BJP ਦੇ ਇਸ਼ਾਰੇ ਦੇ ਉੱਤੇ ਤੁਸੀਂ ਸਾਰਾ ਕੁਝ ਕੀਤਾ?
ਦੇਖੋ, ਦੋ ਗੱਲਾਂ ਹੈ, ਮੇਰੀ ਇਹ ਬੇਨਤੀ ਹੈ, BJP ਨਾਲ ਸਾਂਝ ਤਾਂ ਸਾਧ ਸੁਖਬੀਰ ਸਿੰਘ ਬਾਦਲ ਸਾਹਿਬ ਜਾਂ ਉਹਨਾਂ ਦੀ ਜ਼ਿਆਦਾ ਰਹੀ ਕਿਉਂਕਿ ਸਰਕਾਰ ਚਲਾਉਂਦੇ ਸੀ, ਅਸੀਂ ਤੇ ਪਿੱਛੇ ਕੰਮ ਕਰਨ ਵਾਲੇ ਸੀਗੇ। ਪਰ ਮੈਂ ਇੱਕ ਗੱਲ ਕਹਾਂ ਕਿ ਇਹ ਆਪਣੇ ਆਪ ਨੂੰ ਧਰਮ ਦੇ ਵਿੱਚ ਮਤਲਬ ਬੜਾ ਕੱਚਾ ਸਾਬਤ ਕਰਨ ਵਾਲੀ ਗੱਲ ਹੈ ਜੇ ਕੋਈ ਕਹੀਏ ਵੀ ਕੋਈ ਕਿਸੇ ਦੇ ਧਰਮ 'ਚ ਦਖਲ ਦੇ ਲੂਗਾ। ਅਸੀਂ ਆਪਦੇ ਧਰਮ 'ਚ ਤਕੜੇ ਰਹੀਏ, ਪੱਕੇ ਰਹੀਏ, ਕੋਈ ਕਿਸੇ 'ਚ ਦਖਲ ਕੋਈ ਕਿਵੇਂ ਦੇ ਲੂਗਾ? ਇੱਕ ਗੱਲ ਲੋਚਦੇ ਤਾਂ ਦਿਨ ਰਾਤ ਅਸੀਂ ਹੈਗੇ ਆ ਕਿ ਸਾਡਾ BJP ਨਾਲ ਸਮਝੌਤਾ ਹੋ ਜੇ ਤੇ ਜਿਹੜੀ ਹੈਗੀ ਆ ਸਾਡੀ ਬੇੜੀ ਪਾਰ ਲੱਗ ਜੇ, ਪਰ ਊਂ ਅਸੀਂ ਵੈਸੇ ਬਾਹਰੋਂ ਅਸੀਂ ਨਿੰਦਾ ਭੰਡੀ ਪ੍ਰਚਾਰ ਕਰਦੇ ਹਾਂ, ਨਹੀਂ ਕਰਨਾ ਚਾਹੀਦਾ। ਮੈਂ ਇਸੇ ਕਰਕੇ ਤੁਹਾਨੂੰ ਵੀ ਬੇਨਤੀ ਕਰਦਾ ਵੀ ਅਤੀਤ ਵਾਲੇ ਸਵਾਲ ਨਾ ਕਰੋ, ਛੱਡੋ, ਹੁਣ ਆਪਾਂ ਗਾਂਹ ਵਧੀਏ, ਆਪਾਂ ਗਾਂਹ ਵਧੀਏ ਕਿ 24 ਫਸਲਾਂ 'ਤੇ MSP ਜਿਹੜੀ ਜੇ ਭਾਰਤੀ ਜਨਤਾ ਪਾਰਟੀ ਹਰਿਆਣੇ 'ਚ ਦੇ ਰਹੀ ਹੈ ਤੇ ਪੰਜਾਬ 'ਚ ਕਿਉਂ ਨਹੀਂ ਦੇ ਸਕਦੀ? ਜੇਕਰ 2100 ਰੁਪਇਆ ਬੀਬੀਆਂ ਨੂੰ ਹਰਿਆਣੇ 'ਚ ਮਿਲ ਰਿਹਾ ਤੇ ਇੱਥੇ ਕਿਉਂ ਨਹੀਂ ਮਿਲ ਸਕਦਾ? ਜੇ 3200 ਪੈਨਸ਼ਨ ਹਰਿਆਣੇ 'ਚ ਮਿਲ ਰਹੀ ਹੈ ਬਜ਼ੁਰਗਾਂ ਨੂੰ ਤੇ ਮਾਵਾਂ ਭੈਣਾਂ ਨੂੰ, ਵਿਧਵਾ ਨੂੰ, ਤੇ ਫਿਰ ਇੱਥੇ ਕਿਉਂ ਨਹੀਂ ਮਿਲ ਸਕਦੀ? ਜੇਕਰ ਬਾਕੀ ਦੇ ਜਿੰਨੇ ਕੰਮ ਹਰਿਆਣੇ ਦੇ ਵਿੱਚ ਬਿਹਤਰ ਹੋ ਰਹੇ ਆ, ਗੈਂਗਸਟਰਵਾਦ ਦੀ ਜਾਂ ਦੂਜੀ ਤੀਜੀ ਚੀਜ਼ ਦੀ ਜਿਹੜੀ ਸ਼ਿਕਾਇਤ ਘੱਟ ਹੈ, ਤੇ ਫਿਰ ਇੱਥੇ ਕਿਉਂ ਨਹੀਂ ਹੋ ਸਕਦੇ? ਆਪਾਂ ਮੇਰਾ ਖਿਆਲ ਹੈ ਕਿ ਨੈਗੇਟਿਵ ਦੀ ਬਜਾਏ ਕੌਣ ਕੀ ਰਿਹਾ ਕੌਣ ਕੀ ਨਹੀਂ ਰਿਹਾ, ਜਿਹੋ ਜਿਹਾ ਕੋਈ ਕਰੂਗਾ ਉਹੋ ਜਿਹਾ ਕੋਈ ਭਰ ਲੂਗਾ। ਇਸ ਕਰਕੇ ਆਪਾਂ ਅੱਗੇ ਵਧੀਏ। ਮੈਨੂੰ ਬੜਾ ਸੁਨਹਿਰੀ ਭਵਿੱਖ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਦੋਂ ਪੰਜਾਬ ਦੇ ਵਿੱਚ ਬਣੂਗੀ ਤੇ ਪੰਜਾਬ ਕਰਜ਼ੇ ਚੋਂ ਵੀ ਨਿਕਲੂਗਾ, ਕਿਸਾਨ ਦਾ ਵੀ ਫਾਇਦਾ ਹੋਊ, ਮਜ਼ਦੂਰ ਦਾ ਵੀ ਹੋਊਗਾ, ਬਹੁਤ ਅੱਗੇ ਜਾ ਸਕਦਾ।
ਪਰ ਬਰਾੜ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਵੀ ਜਿਹੜੇ ਵੀ ਅਕਾਲੀ ਦਲ ਜਾਂ ਪੰਥਕ ਸਿਆਸਤ ਦਾ ਨੁਕਸਾਨ ਹੋਇਆ ਤੁਹਾਡੇ ਉਹ ਸਟੈਪ ਦੇ ਨਾਲ ਫਿਰ, ਜਾਂ ਜਿਹੜੀ ਸੁਧਾਰ ਲਹਿਰ ਚਲਾਈ ਉਸ ਤੋਂ ਬਾਅਦ ਭਰਤੀ ਕੀਤੀ, ਭਰਤੀ ਕਰਨ ਦੇ ਵਿੱਚ ਤਾਂ ਤੁਹਾਡਾ ਬਹੁਤ ਵੱਡਾ ਹੱਥ ਸੀ, ਤੁਸੀਂ ਸਾਰੀ ਚੀਜ਼ ਨੂੰ ਪਿੱਛੋਂ ਮੈਨੇਜ ਕਰ ਰਹੇ ਸੀ, ਅਸੀਂ ਅੱਖਾਂ ਨਾਲ ਵੇਖਿਆ ਜੀ।
ਦੇਖੋ, ਇੱਕ ਗੱਲ ਹੈ ਕਿ ਪੰਥ ਨੂੰ ਠੀਕ ਕਰਨ ਲਈ ਕੋਸ਼ਿਸ਼ ਕੀਤੀ ਔਰ ਆਖਰੀ ਦਮ ਤੱਕ ਕੀਤੀ ਜਿੰਨੀ ਕਰ ਸਕਦਾ ਸੀ, ਤੇ ਅੱਜ ਮੇਰਾ ਖਿਆਲ ਹੈ ਕਿ ਮੈਂ ਅਕਾਲੀ ਸਿਆਸਤ ਨੂੰ ਛੱਡ ਕੇ ਆ ਗਿਆ ਤੇ ਨਾ ਬਾਰ-ਬਾਰ ਕੁਰੇਦੀਏ, ਮਤਲਬ ਜੇ ਕਿਸੇ ਮੇਰੇ
ਕਿਹਾ ਜਾਵੇ ਕਿ ਚਰਨਜੀਤ ਸਿੰਘ ਬਰਾੜ ਪੰਥਕ ਨਹੀਂ ਰਿਹਾ।
ਨਹੀਂ, ਚਲੋ ਇਹ ਤਾਂ ਤੁਸੀਂ ਤਾਂ ਜੋ ਮਰਜ਼ੀ ਬੋਲੋ ਭਾਈ, ਤੁਹਾਡੇ ਤਾਂ ਮੈਂ ਕੋਈ ਮੂੰਹ ਨਹੀਂ ਫੜ ਲੈਂਦਾ। ਪੰਥਕ ਤਾਂ ਜਿਹਨੇ ਹੋਣਾ ਇੱਥੋਂ ਢਿੱਡੋਂ ਹੋਣਾ। ਮੈਂ ਇੱਕ ਗੱਲ ਬੋਲਦਿਆਂ ਤੁਹਾਨੂੰ ਸਾਰਿਆਂ ਨੂੰ ਕਹੀ ਹੈ, ਜਿੱਥੇ ਪੰਥ ਤੇ ਪੰਜਾਬ ਦੀ ਗੱਲ ਆਊਗੀ ਮੈਂ ਜ਼ਰੂਰ ਜਿਹੜੀ ਆਵਾਜ਼ ਜਿੰਨੇ ਜੋਗੀ ਹੋਊਗਾ ਚੱਕੂਗਾ ਔਰ ਗਾਂਹ ਵੀ ਚੱਕਾਂਗੇ, ਭਾਵੇਂ ਲੀਡਰਸ਼ਿਪ ਦੇ ਕੋਲੇ ਚੱਕੀਏ ਜਾਂ ਕਿਸੇ ਲੈਵਲ 'ਤੇ ਜਾ ਕੇ ਕਹਿਣੀ ਪਈ ਤਾਂ ਜ਼ਰੂਰ ਕਰਾਂਗੇ।
ਤੁਸੀਂ ਕਹਿੰਦੇ ਹੋ ਕਿ ਭਾਜਪਾ ਦੇ ਨਾਲ ਅਸੀਂ ਲੋਚਦੇ ਹਾਂ, ਕੀ ਉਹ ਇਕੱਲਾ ਸੁਖਬੀਰ ਸਿੰਘ ਬਾਦਲ ਲੋਚਦੇ ਨੇ ਜਾਂ ਇੱਧਰ GianiHarpreetSingh ਹੋਣੀ ਵੀ ਲੋਚਦੇ ਸੀ?
ਸਾਰੇ A to Z, ਮੈਂ ਕਿਸੇ ਦੀ ਗੱਲ ਨਾ ਲੈ ਕੇ ਦੱਸਣਾ ਨਹੀਂ ਚਾਹੁੰਦਾ।
A to Z ਸਾਰੇ ਹੀ ਸੋਚਦੇ ਆ ਕਿ ਜੇ ਹੋ ਜੇ ਤਾਂ ਸ਼ਾਇਦ ਬੇੜੀ ਬੰਨੇ ਲੱਗ ਜੇ, ਹੈ ਨਾ। ਪਰ ਫਿਰ ਮਤਲਬ ਫਿਰ ਸਾਨੂੰ ਡਾਇਰੈਕਟ ਇਹਨਾਂ ਨਾਲ ਜੁੜਨ 'ਚ ਕੀ ਇਤਰਾਜ਼ ਹੋਣਾ ਚਾਹੀਦਾ ਕਿਸੇ ਨੂੰ?
ਪਰ ਤੁਹਾਡੀਆਂ ਚਰਚਾਵਾਂ ਹੋਰ ਪਾਰਟੀਆਂ 'ਚ ਜਾਣ ਦੀਆਂ ਵੀ ਆਉਂਦੀਆਂ ਰਹੀਆਂ, ਵਾਰਸ ਪੰਜਾਬ ਦੀ 'ਚ ਜਾਣ ਦੀਆਂ ਆਉਂਦੀਆਂ ਰਹੀਆਂ, ਅਕਾਲੀ ਦਲ 'ਚ ਵਾਪਸ ਜਾਣ ਦੀਆਂ ਆਉਂਦੀਆਂ ਰਹੀਆਂ, ਤੁਹਾਨੂੰ ਅਪਰੋਚ ਹੋਈਆਂ?
ਮੈਂ ਇੱਕ ਗੱਲ ਕਹਾਂ ਕਿ 90 ਦਿਨਾਂ ਦੇ ਵਿੱਚ ਕਿਸੇ ਨੂੰ ਬਹੁਤਾ ਪਤਾ ਨਹੀਂ ਲੱਗਿਆ, ਭੁਲੇਖਾ ਜਾ ਰਿਹਾ। ਜਿਸ ਦਿਨ ਮੈਂ ਅਸਤੀਫਾ ਦੇਤਾ, ਕੱਲ੍ਹ ਦਾ ਤਾਂ ਮੇਰਾ ਫੋਨ ਵੀ ਕਮਲਾ ਹੋ ਗਿਆ ਤੇ ਮੈਂ ਵੀ ਕਮਲਾ ਕਰਤਾ। ਔਰ ਮੈਂ, ਤੁਸੀਂ ਅੰਦਾਜ਼ਾ ਲਾਓ, ਮੈਂ ਰਾਤ ਘਰੋਂ ਬਾਹਰ ਸੁੱਤਾ, ਕਈ ਬੰਦੇ ਘਰੇ ਹੀ ਵੀ ਨਹੀਂ, ਰਾਤ ਨੂੰ ਹੀ ਆ ਜਾਂਦੇ ਆ। ਇਸ ਕਰਕੇ ਇਹ ਮੈਂ ਉਸ ਵਾਹਿਗੁਰੂ ਦੀ ਕਿਰਪਾ ਜਾਣਾ, ਭਾਵੇਂ ਮੇਰੇ ਕਿਸੇ ਵੀ ਪਾਰਟੀ 'ਚ, ਭਾਵੇਂ ਮੈਂ ਜਿਹੜੀ ਛੱਡ ਕੇ ਆਇਆ ਉਹਨਾਂ ਨੇ ਤਰੱਦਦ ਕੀਤਾ, ਭਾਵੇਂ ਮੌਜੂਦਾ ਸਰਕਾਰ ਵਾਲਿਆਂ ਨੇ ਤਰੱਦਦ ਕੀਤਾ, ਜਾਂ ਜਿਹੜੀ ਪੁਰਾਣੀ ਦੂਜੀ ਪਾਰਟੀ ਹੈ ਕਾਂਗਰਸ, ਸਭ ਨੇ ਤਰੱਦਦ ਕੀਤਾ। ਪਰ ਮੈਂ ਇਹਦੇ 'ਚ ਜਿੰਨਾ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਸਕਦਾ ਕਰਦਾ ਕਰਦਾ, ਕਿਉਂਕਿ ਗੁਰੂ ਸਾਹਿਬ ਨੇ ਮੈਨੂੰ ਨੀਵੇਂ ਹੋ ਕੇ ਕੰਮ ਕਰਨ ਲਈ ਜੇ ਮਤਲਬ ਇੱਕ ਥੋੜ੍ਹੀ ਬਹੁਤੀ ਸੋਝੀ ਬੋਝੀ ਦਿੱਤੀ ਹੈ ਤੇ ਤਾਂ ਹੀ ਸਾਰੇ ਜਿਹੜੇ ਆ ਪਿੱਛੇ ਫਿਰਦੇ ਸੀ। ਪਰ ਇਸ ਕਰਕੇ ਕੁਦਰਤੀ ਗੱਲ ਹੈ ਕਿ ਮਨ ਜਿਹੜਾ ਲਗਭਗ ਲਗਭਗ ਪਹਿਲਾਂ ਹੀ ਬਣ ਚੱਲਿਆ ਸੀ।
ਕਮਿਟਮੈਂਟ ਕੀ ਹੋਈ ਆ?
ਕਮਿਟਮੈਂਟ ਹੋਈ ਹੈ ਕਿ ਪੰਜਾਬ ਦੇ ਭਲੇ ਦੀ ਕਮਿਟਮੈਂਟ ਹੋਈ ਹੈ ਕਿ ਪੰਜਾਬ ਨੂੰ ਸਿੱਧੇ ਰਾਹ 'ਤੇ ਕਿਵੇਂ ਲਿਆਉਣਾ ਹੈ, ਪੰਜਾਬ ਨੂੰ ਜਿਹੜਾ ਅੱਜ ਡਰ ਤੇ ਸਹਿਮ ਦਾ ਮਾਹੌਲ ਹੈ ਇਹਦੇ ਚੋਂ ਕਿਵੇਂ ਕੱਢਣਾ। ਕਮਿਟਮੈਂਟ ਹੋਈ ਹੈ ਕਿਸਾਨ ਨੂੰ ਫਸਲਾਂ ਦੇ ਭਾਅ ਕਿਵੇਂ ਪੂਰੇ ਮਿਲਣ। ਕਮਿਟਮੈਂਟ ਹੋਈ ਹੈ ਕਿ ਮਜ਼ਦੂਰ ਨੂੰ ਜਿੱਥੇ ਕਾਂਗਰਸ ਵੇਲੇ ਸਿਰਫ 36 ਜਾਂ 37 ਦਿਨ ਮਨਰੇਗਾ ਵਾਲਿਆਂ ਨੂੰ ਕੰਮ ਮਿਲਿਆ ਤੇ ਹੁਣ ਦੀ ਸਰਕਾਰ 'ਚ ਸ਼ਾਇਦ 24 ਜਾਂ 25 ਦਿਨ ਮਿਲਿਆ। ਕਮਿਟਮੈਂਟ ਇਹ ਹੈ ਕਿ ਉਹਨਾਂ ਨੂੰ 125 ਦਿਨ ਘੱਟੋ ਘੱਟ ਕੰਮ ਮਿਲੇ। ਇਹੋ ਜਿਹੀਆਂ ਕਮਿਟਮੈਂਟਾਂ ਹੈ, ਪੰਜਾਬ ਨਾਲ ਕਮਿਟਮੈਂਟ ਹੈ। ਕੋਈ ਆਪਦੀ ਕਮਿਟਮੈਂਟ ਤਾਂ ਮੇਰਾ ਖਿਆਲ ਹੈ ਕਿ
ਕੋਈ ਪੰਥ ਦੀ, ਕੋਈ ਬੰਦੀ ਸਿੰਘਾਂ ਦੀ, ਕੋਈ ਪੰਜਾਬ ਨੂੰ ਹੋਰ ਇਹੋ ਜਿਹੀ ਕੋਈ ਨਹੀਂ ਹੋਈ ਹੈਗੀ?
ਸਾਰੀਆਂ ਗੱਲਾਂ ਹੋਈਆਂ। ਮੈਂ ਅੱਜ ਕੋਈ ਗੱਲ ਉਹਨੂੰ ਆਪਦੇ ਇਕੱਲੇ ਦੇ ਖਾਤੇ ਪਾਵਾਂ, ਸਾਰੀ ਲੀਡਰਸ਼ਿਪ ਹੀ ਗੱਲ ਕਰਦੀ ਹੈ। ਔਰ ਮੇਰਾ ਖਿਆਲ ਹੈ ਕਿ ਸਮਾਂ ਆਉਣ ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਪਾਰਟੀ ਖੁਦ ਫੈਸਲੇ ਲਏਗੀ।
ਤੁਹਾਨੂੰ ਲੈ ਕੇ ਆਉਣ ਦੇ ਵਿੱਚ ਯੋਗਦਾਨ ਕਿਹਦਾ ਮੰਨਿਆ ਜਾਵੇ ਤੁਹਾਡੇ, ਖਾਸ ਕਰਕੇ ਭਾਜਪਾ ਵਾਲਿਆਂ ਚੋਂ? ਕਹਿੰਦੇ ਮਨਪ੍ਰੀਤ ਸਿੰਘ ਬਾਦਲ ਹੋਣਾਂ ਦੇ ਨਾਲ ਤੁਹਾਡੇ ਪੁਰਾਣੀ ਸਾਂਝ ਸੀਗੀ।
ਨਹੀਂ ਸਾਹਿਬ, ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਐਵੇਂ ਹੀ ਕਿਸੇ ਗੱਲ ਤੇ ਆ ਕੇ ਰਿਸ਼ਤਾ ਖਟਾਸ 'ਚ ਆ ਗਈ, ਤਾਂ ਉਦੋਂ ਮੈਂ ਫਿਰ ਵਾਪਸ ਅਕਾਲੀ ਦਲ 'ਚ ਹੀ ਆਇਆ, ਕਿਉਂਕਿ ਨਹੀਂ ਤਾਂ ਮੈਂ ਉਸ ਵੇਲੇ ਵੀ ਕਾਂਗਰਸ ਮੈਨੂੰ ਟਿਕਟ ਦਿੰਦੀ ਸੀ। ਟਿਕਟਾਂ ਟੁਕਟਾਂ ਦਾ ਲਾਲਚ ਜਿਹੜਾ ਨਾ ਵੈਸੇ ਹੁੰਦਾ ਤਾਂ ਹੈ ਵੀ ਚੱਲ ਬੁੱਢੇ ਹੋਇਆਂ ਨੂੰ ਪੈਨਸ਼ਨ ਪੁਨਸ਼ਨ ਕੰਮ ਆਉਂਦੀ ਹੈ, ਤਹਿਸੀਲਦਾਰੀ ਵਾਲੀ ਵੀ ਛੱਡ ਲਈ ਮੈਂ ਤਾਂ, ਇੰਨਾ ਕੁ ਤਾਂ ਹੈਗਾ ਮਨ 'ਚ ਮਲਾਲ ਵੀ ਕੋਈ ਪੈਨਸ਼ਨ ਆਉਂਦੀ ਰਹਿੰਦੀ ਚੰਗਾ ਸੀ। ਚਲੋ ਖੈਰ, ਤੇ ਮੇਰਾ ਉਹਨਾਂ ਨਾਲ ਵੀ ਬੜਾ ਮੋਹ ਪਿਆਰ ਸੀਗਾ। ਪਰ ਮੈਂ ਇੱਕ ਗੱਲ ਕਹਾਂ ਕਿ BJP ਦੇ ਕੰਮ ਕਰਨ ਦਾ ਤਰੀਕਾ ਹੋਰ ਹੈ। ਇਹ ਜਿਹੜੇ ਸੰਗਠਨ ਮੰਤਰੀ ਹੈ ਸ਼੍ਰੀਨਿਵਾਸ ਜੀ, ਉਹਨਾਂ ਨੇ ਖੁਦ ਬਾ ਖੁਦ ਮੇਰੇ ਨਾਲ ਅਪਰੋਚ ਕੀਤੀ। ਵਨੀਤ ਜੋਸ਼ੀ ਜੀ ਹੈ ਜਿਹੜੇ, ਇਹ ਮੇਰੇ ਬੜੇ ਪੁਰਾਣੇ ਮਿੱਤਰ ਹੈ, ਜਦੋਂ ਦੇ ਸਾਡੀਆਂ ਸਰਕਾਰਾਂ ਦੇ ਵਿੱਚ OSD ਰਹੇ, ਮੀਡੀਆ ਐਡਵਾਈਜ਼ਰ ਰਹੇ, ਉਦੋਂ ਤੋਂ ਲਾ ਕੇ ਬੜਾ ਸਾਡਾ ਇੱਕ ਪਰਿਵਾਰਕ ਸਾਂਝ ਹੈ। ਇਹਨਾਂ ਨੇ ਬਹੁਤ ਜ਼ਿਆਦਾ ਕਿਹਾ, ਬੜਾ ਕਿਹਾ ਕਿ ਤੇਰੇ ਵਰਗੇ ਕੰਮ ਵਾਲੇ ਬੰਦੇ ਦੀ ਤਾਂ ਇੱਥੇ ਕਦਰ ਹੋ ਸਕਦੀ ਹੈ। ਤਾਂ ਇਸੇ ਤਰ੍ਹਾਂ ਬਸ ਜ਼ਰੀਆ ਬਣਦੇ ਗਏ। ਪਿੱਛੇ ਹੌਬੀ ਧਾਲੀਵਾਲ ਜੀ ਬਾਈ ਜੀ ਨੇ ਕਿਹਾ, ਵਿੱਚ ਵਿਕਰਮ ਜੀ ਨੇ, ਚੀਮਾ ਸਾਹਿਬ ਨੇ ਕਿਹਾ। ਫਿਰ ਜਦੋਂ ਅਖੀਰਲੇ ਲੈਵਲ ਤੇ ਜਦੋਂ ਮੰਨ ਲਓ ਅਖੀਰਲੀ ਸੱਟ ਜਿਹੜੀ ਹੈ, ਉਹ ਤਰੁਣ ਭੰਡਾਰੀ ਜੀ ਹੈਗੇ ਆ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਹਰਿਆਣਾ ਨਾਲ ਮਿਲਾਇਆ।
ਹੁਣ ਫਿਰ ਕਿਵੇਂ ਸਮਝ ਆਇਆ ਵੀ ਜਿਹੜੇ ਚਰਨਜੀਤ ਬਰਾੜ ਕਹਿੰਦੇ ਸੀ ਸਿਧਾਂਤਾਂ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਸਿਧਾਂਤਾਂ ਤੋਂ ਬਾਦਲ ਪਰਿਵਾਰ ਥਿੜਕ ਰਿਹਾ, ਬਾਦਲ ਦੀ ਪਾਰਟੀ ਥਿੜਕ ਰਹੀ ਆ, ਜਾਂ ਉਸ ਤੋਂ ਬਾਅਦ ਹੁਣ ਜਿਹੜੀ ਸਿਧਾਂਤਾਂ ਦੇ ਤੁਸੀਂ ਜ਼ਿਕਰ ਆਪਣੇ ਪ੍ਰੈਸ ਅਸਤੀਫੇ ਦੇ ਵਿੱਚ ਵੀ ਕੀਤਾ, ਉਹ ਸਿਧਾਂਤਾਂ ਦਾ ਹੁਣ ਕਿਵੇਂ ਮੰਨਿਆ ਜਾਵੇ ਜਿਹੜੇ ਚਰਨਜੀਤ ਸਿੰਘ ਬਰਾੜ ਹੁਣ ਸਿਧਾਂਤਾਂ ਤੇ ਹੈਗੇ ਆ ਫਿਰ ਆਪ?
ਅੱਜ ਜਿਹੜੇ ਸਿਧਾਂਤ ਆ ਉਹ ਭਾਰਤੀ ਜਨਤਾ ਪਾਰਟੀ ਦੇ ਚੱਲਣਗੇ। ਇਸੇ ਕਰਕੇ ਮੈਂ ਅਕਾਲੀ ਪੋਲਿਟਿਕਸ ਨੂੰ ਪਿੱਛੇ ਛੱਡ ਕੇ ਆਇਆ ਤੇ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰੂੰਗਾ, ਗੱਲ ਕਿੰਨੀ ਵਧੀਆ BJP 'ਚ ਕਿਵੇਂ ਆਏ ਤੇ ਕੀ ਅੱਗੇ ਹੋ ਸਕਦਾ, ਉਹ ਕਰਦੇ ਕਰਦੇ ਤੁਸੀਂ ਪਿੱਛੇ ਖਾਤੇ 'ਚ ਮੈਨੂੰ ਫੇਰ ਸਿੱਟ ਲੈਂਦੇ ਆ, ਹਨਾ। ਤਾਂ ਮੈਂ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਤਰੁਣ ਭੰਡਾਰੀ ਸਾਹਿਬ ਨੇ ਮਿਲਾਇਆ ਤਾਂ ਉਹਨਾਂ ਨੇ ਮੈਨੂੰ ਆਹ ਸਾਰੀਆਂ ਗੱਲਾਂ ਦੱਸੀਆਂ ਕਿ 24 ਫਸਲਾਂ ਤੇ MSP ਦੇ ਰਹੇ ਹਾਂ, ਇਹ ਕਰ ਰਹੇ ਹਾਂ, ਇਹ ਕਰ ਰਹੇ ਹਾਂ, ਸਾਰੀਆਂ ਗੱਲਾਂ ਜਿਹੜੀਆਂ ਮੈਂ ਗਿਣਾ ਚੁੱਕਿਆ। ਤਾਂ ਮੈਨੂੰ ਲੱਗਿਆ ਕਿ ਜੇ ਹਰਿਆਣਾ ਸਾਡੇ ਤੋਂ ਛੋਟਾ ਹੈ, ਛੋਟਾ ਭਰਾ ਹੈ, ਉਹ ਜੇ ਅੱਗੇ ਇੰਨੀ ਤਰੱਕੀ ਕਰ ਸਕਦਾ ਤੇ ਪੰਜਾਬ ਵੀ ਕਰ ਸਕਦਾ।
ਪਰ ਤੁਸੀਂ ਲੱਗਦਾ ਨਹੀਂ ਵੀ ਤੁਸੀਂ ਜਿਹੜੀ ਸੁਖਬੀਰ ਸਿੰਘ ਬਾਦਲ ਹੋਣੀ ਕਹਿ ਰਹੇ ਸੀ ਉਹ ਸਾਰੀਆਂ ਗੱਲਾਂ ਤੇ ਠੱਪਾ ਲਾਤਾ ਫਿਰ ਅੱਜ?
ਦੇਖੋ, ਦੋ ਗੱਲਾਂ ਹੈ। ਮੇਰਾ ਐਦੂੰ ਪਹਿਲਾਂ ਕਿਸੇ ਨਾਲ ਹੋਵੇ ਤੇ ਮੈਂ ਤਾਂ ਸਹੁੰ ਖਾਣ ਨੂੰ ਵੀ ਤਿਆਰ ਹਾਂ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਿਓ ਕਿ ਮੇਰਾ ਕਿਸੇ ਨਾਲ ਕੋਈ ਵਾਸਤਾ ਇਸ ਪਾਸੇ ਨਹੀਂ ਸੀਗਾ, ਪਰ ਇਹ ਹੈਗਾ ਕਿ ਉਹਨਾਂ ਨੇ ਮੇਰਾ ਨਾਂ ਲੈ ਕੇ ਕਦੇ ਨਹੀਂ ਕਿਹਾ ਹੋਣਾ। ਪੁੱਛ ਲਿਓ ਭਾਵੇਂ ਵੀ ਇਹਨਾਂ ਨੂੰ ਕੋਈ BJP ਚੱਕਦੀ ਹੈ ਜਾਂ ਨਹੀਂ ਚੱਕਦੀ ਹੈ। ਮੇਰਾ ਕੋਈ ਉਹਨਾਂ ਨੇ ਤਾਂ ਸਗੋਂ ਦੀ ਜਿਹੜੇ ਬੰਦਿਆਂ ਕੋਲੇ ਗੱਲਾਂ ਕਰਦੇ ਆ, ਇਹ ਸਾਂਝੇ ਬੰਦੇ ਆ, ਸਾਡੇ ਭਰਾ ਹੈ ਸਾਰੇ, ਆ ਹੀ ਜਾਂਦੀਆਂ। ਉਹਨਾਂ ਨੇ ਮੇਰਾ ਕਦੇ ਨਹੀਂ ਕਿਹਾ ਵੀ ਇਹ BJP ਦਾ ਚੁੱਕਿਆ ਹੋਇਆ। ਉਹ ਜੇ ਕੋਈ ਕਿਸੇ ਹੋਰ ਨੂੰ ਕਹਿੰਦੇ ਹੋਣਗੇ। ਤੇ ਮੈਂ ਤੁਹਾਨੂੰ ਇਹ ਵੀ ਯਕੀਨ ਤੇ ਭਰੋਸਾ ਦਿਵਾਉਣਾ, ਦੇਖੋ ਦੋ ਗੱਲਾਂ, ਜੇ ਮੈਂ ਅਕਾਲੀ ਪੋਲਿਟਿਕਸ ਨੂੰ ਪਿੱਛੇ ਛੱਡ ਆਇਆ ਤੇ ਬਾਰ-ਬਾਰ ਆਪਾਂ ਉਹਨਾਂ ਦੀ ਗੱਲ ਕਿਉਂ ਕਰਦੇ ਆ? ਉਹ ਵਸਦੇ ਰਹਿਣ, ਉਹ ਆਬਾਦ ਰਹਿਣ, ਉਹ ਤਕੜੇ ਰਹਿਣ, ਉਹਨਾਂ ਨੂੰ ਤੇ ਸਾਨੂੰ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਤੇ ਤੁਹਾਨੂੰ ਮੈਨੂੰ ਸਾਰਿਆਂ ਨੂੰ ਪੰਜਾਬ ਦੀ ਸੇਵਾ ਕਰਨ ਦਾ ਬਲ ਬਖਸ਼ੇ ਰੱਬ। ਬਸ ਇੰਨੀ ਕੁ ਬੇਨਤੀ।
ਮੇਰਾ ਆਖਰੀ ਸਵਾਲ ਆ, ਜਿਹੜੇ ਦੋਸ਼ ਲੱਗਦੇ ਆ BJP ਦੇ ਉੱਤੇ ਕਿ BJP ਜਿਹੜੇ ਆ ਪੰਥਕ ਸਿਆਸਤ ਨੂੰ ਜਿਹੜਾ ਉਹ ਜਾਂ ਕਹਿ ਲਿਆ ਜਾਵੇ ਕਿ ਜਿਹੜੇ ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਆ ਉਹਨਾਂ ਦੇ ਉੱਤੇ ਕਬਜ਼ਾ ਕਰ ਰਹੀ ਨੇ, ਇਹ ਲਗਾਤਾਰ ਸਵਾਲ ਜਾਂ ਦੋਸ਼ ਜਿਹੜੇ ਆ ਲੱਗਦੇ ਰਹੇ ਨੇ, ਉਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਮੈਂ ਆਉਣ ਵਾਲੇ ਦਿਨਾਂ 'ਚ ਨਾ ਕਾਫੀ ਖੁੱਲ੍ਹ ਕੇ ਗੱਲਾਂ ਕਰਾਂਗੇ, ਆਪਾਂ ਕਾਹਲੀ ਨਾ ਕਰੀਏ ਅੱਜ ਹਲੇ, ਕਿਉਂਕਿ ਮੈਂ ਤੁਹਾਡੀ ਇਕੱਲੀ ਇਕੱਲੀ ਗੱਲ ਦਾ, ਮੈਂ ਵਿਹਲਾ ਫਿਰਦਾ ਸੀ, ਮੈਂ ਕਈ ਯਾਤਰਾਵਾਂ ਵੀ ਕੀਤੀਆਂ, ਮੈਂ ਪਟਨਾ ਸਾਹਿਬ ਵੀ ਕਰ ਲਈ, ਮੈਂ ਹਜ਼ੂਰ ਸਾਹਿਬ ਵੀ ਜਾ ਆਇਆ, ਤੇ ਕਿਉਂਕਿ ਮੈਂ ਵਿਹਲਾ ਨਹੀਂ ਰਹਿ ਸਕਦਾ, ਮਤਲਬ ਇਹ ਮੇਰੇ 'ਚ ਜੇ ਮੈਂ ਵਿਹਲਾ ਹੋ ਗਿਆ ਸਮਝ ਲਓ ਬਿਮਾਰ ਹਾਂ, ਇਹ ਪੱਕਾ ਹੀ ਹੈ, ਨਹੀਂ ਤਾਂ ਮੈਂ ਵਿਹਲਾ ਰਹਿ ਹੀ ਨਹੀਂ ਸਕਦਾ। ਤਾਂ ਇਸ ਕਰਕੇ ਮੈਂ ਸਾਰਾ ਕੁਝ ਸਟੱਡੀ ਕਰੀ ਫਿਰਦਾ, ਕਾਗਜ਼ ਪੱਤਰ ਵੀ ਇਕੱਠੇ ਕਰੀ ਬੈਠਾ, ਸਮਾਂ ਆਉਣ ਤੇ ਜਵਾਬ ਦੇਵਾਂਗਾ।
ਤਾਂ ਇਹ ਸਨ ਚਰਨਜੀਤ ਸਿੰਘ ਬਰਾੜ, ਉਹਨਾਂ ਦੇ ਨਾਲ ਡਿਟੇਲ ਦੇ ਵਿੱਚ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਹੁਤ ਸਾਰੇ ਸਵਾਲਾਂ ਦੇ ਜਿਹੜਾ ਸਿੱਧੇ ਤੌਰ ਦੇ ਵਿੱਚ ਸਵਾਲਾਂ ਦੇ ਜਵਾਬ ਵੀ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਅੱਜ ਦੇ ਉਹਨਾਂ ਦੀ ਜੁਆਇਨਿੰਗ ਦੇ ਉੱਤੇ ਜੋ ਗੱਲਬਾਤ ਹੋਈ ਹੈ, ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the punjabi link ਦੇ ਨਾਲ।